ਕੈਨੇਡਾ ਦਾ ਬਹੁਚਰਚਿਤ ਤੇ most awaited program Home Care Worker Program ਜਿਹੜਾ ਹੈ, ਉਸ ਨੂੰ ਪੌਜ਼ ਕਰਨ ਦਾ ਫੈਸਲਾ ਕੈਨੇਡਾ ਦੇ Immigration ਸਿਸਟਮ ਦੇ ਵੱਲੋਂ ਲਿਆ ਗਿਆ ਹੈ। I R C C ਨੇ ਫੈਸਲਾ ਕੀਤਾ ਹੈ ਕਿ ਇਸ ਸਾਲ, ਯਾਨੀ ਕਿ ਮਾਰਚ ਇਕੱਤੀ ਦੋ ਹਜ਼ਾਰ ਛੱਬੀ ਨੂੰ ਜਿਹੜਾ ਇਹ ਹੋਮ ਸਪੋਰਟ ਵਰਕਰ ਪ੍ਰੋਗਰਾਮ, ਜਿਹੜਾ ਕਿ ਪਾਇਲਟ ਪ੍ਰੋਗਰਾਮ ਹੈ, ਇਹ ਓਪਨ ਹੋਣਾ ਸੀਗਾ, ਉਹਨੂੰ ਫਿਲਹਾਲ ਦੇ ਲਈ ਪੌਜ਼ ਰੱਖਿਆ ਜਾਵੇਗਾ, ਓਪਨ ਨਹੀਂ ਕੀਤਾ ਜਾਵੇਗਾ। ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ, ਐਕਚੁਅਲ ਦੇ ਵਿੱਚ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਅਨਾਉਂਸਮੈਂਟ ਹੈ ਤੇ ਕਦੋਂ ਇਹ ਪ੍ਰੋਗਰਾਮ ਦੁਬਾਰਾ ਓਪਨ ਹੋਵੇਗਾ, ਆਫੀਸ਼ੀਅਲੀ ਕੀ ਅਨਾਉਂਸਮੈਂਟ ਹੈ, ਇਸ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਇੱਕ ਪੂਰੀ ਸੀਰੀਜ਼ ਚਲਾ ਰਹੇ ਹਾਂ, ਉਹ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਐਪੀਸੋਡ ਤੁਹਾਨੂੰ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਆ। ਸਕਰੀਨ ਦੇ ਉੱਤੇ ਸਭ ਤੋਂ ਪਹਿਲਾਂ ਦੇਖੋ ਜਿਹੜੀ ਨਵੀਂ ਅਨਾਉਂਸਮੈਂਟ ਆਈ ਹੈ। ਉਹ ਨਵੀਂ ਅਨਾਉਂਸਮੈਂਟ ਤੋਂ ਪਹਿਲਾਂ ਇਹ ਜਿਹੜੀ ਕਹਿ ਸਕਦੇ ਹਾਂ ਕਿ I R C C ਜਾਂ canada dot C A the website ਦੇ ਉੱਤੇ Immigration through the Home Care Worker Immigration Pilot Program ਨੂੰ ਲੈ ਕੇ ਆਫੀਸ਼ੀਅਲੀ ਪੇਜ ਹੈ, ਸਭ ਤੋਂ ਪਹਿਲਾਂ ਉਹਨੂੰ ਆਪਾਂ ਦੇਖਦੇ ਹਾਂ। ਸਟ੍ਰੀਮ ਕਲੋਜ਼ ਡਿਸਪਲੇ ਹੋ ਰਹੀ ਹੈ। ਕਲੋਜ਼ਡ ਕਿਉਂ ਡਿਸਪਲੇ ਹੋ ਰਹੀ ਹੈ? The pilot are closed while we focus on processing existing application. ਉਹਨਾਂ ਨੇ ਕਿਹਾ ਕਿ ਅਸੀਂ ਇਸ ਪਾਇਲਟ ਪ੍ਰੋਗਰਾਮ ਨੂੰ ਫਿਲਹਾਲ ਦੇ ਲਈ ਕਲੋਜ਼ ਕਰ ਰਹੇ ਹਾਂ ਤੇ ਫੋਕਸ ਕਰ ਰਹੇ ਹਾਂ ਐਗਜ਼ਿਸਟਿੰਗ ਐਪਲੀਕੇਸ਼ਨ, ਜਿਹੜੀਆਂ ਐਪਲੀਕੇਸ਼ਨਸ ਲੱਗੀਆਂ ਹੋਈਆਂ ਨੇ ਉਹਨਾਂ ਦੇ ਉੱਤੇ। We understand that this will be disappointing for prospective applicants, ਯਾਨੀ ਕਿ ਜਿਹੜੇ ਵੀ ਐਪਲੀਕੈਂਟਾਂ ਨੇ ਫਾਈਲ ਦਾ ਵੇਟ ਕਰ ਰਹੇ ਸੀਗੇ, ਤੇ ਮੈਂ ਕਿਹਾ ਨਾ ਪਹਿਲਾਂ ਵੀ ਵਰਡ ਯੂਜ਼ ਕੀਤਾ ਕਿ ਮੋਸਟ ਅਵੇਟਡ ਪ੍ਰੋਗਰਾਮ ਸੀਗਾ, ਕਿਉਂਕਿ ਇਹਦੇ ਵਿੱਚ ਲੈਂਡਡ ਪੀਆਰ ਦਾ ਇੱਕ ਸਿਸਟਮ ਜਿਹੜਾ ਉਹ ਹੈਗਾ, ਯਾਨੀ ਡਾਇਰੈਕਟ ਪੀਆਰ ਦਾ ਇੱਕ ਆਪਸ਼ਨ ਹੈਗਾ। ਸੋ ਇਸ ਕਰਕੇ ਉਹ ਬਹੁਤ ਉਹਨਾਂ ਨੂੰ ਕਾਫੀ ਡਿਸਪਾਇੰਟਮੈਂਟ ਹੋ ਸਕਦੀ ਹੈ। ਤੇ ਇਹਦੇ ਜਿਹੜਾ ਹੋਰ ਜ਼ਿਆਦਾ ਡਿਟੇਲ ਹੈ, ਉਹ ਅੱਗੇ ਚੱਲ ਕੇ ਮੈਂ ਤੁਹਾਨੂੰ ਐਕਸਪਲੇਨ ਢੰਗ ਦੇ ਨਾਲ ਸਮਝਾਉਣਾ ਹੈ। ਉਹ ਤੁਸੀਂ ਸਕਰੀਨ ਦੇ ਉੱਤੇ ਹੁਣ ਆਹ ਵਾਲਾ ਸਕਰੀਨਸ਼ਾਟ ਦੇਖੋ, Pausing home care worker worker immigration pilot applications intake, Ottawa, ਦਸੰਬਰ ਉੱਨੀ ਦੋ ਹਜ਼ਾਰ ਪੱਚੀ। ਅਫੀਸ਼ੀਅਲ ਅਨਾਉਂਸਮੈਂਟ ਹੈ, ਓਟਾਵਾ ਤੋਂ ਇਹ ਪਬਲਿਕ ਹੋਈ ਹੈ ਇਨਫੋਰਮੇਸ਼ਨ। ਉੱਨੀ ਦਸੰਬਰ ਦੋ ਹਜ਼ਾਰ ਪੱਚੀ ਦੀ ਇਹ ਅਫੀਸ਼ੀਅਲ ਨਿਊਜ਼ ਹੈਗੀ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਕਿ as part of our twenty-six to twenty twenty-eight immigration level plan, ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਛੱਬੀ ਤੋਂ ਅਠਾਈ ਦਾ ਜਿਹੜਾ Immigration ਪਲਾਨ ਹੈ, ਉਹਦੇ ਹਿਸਾਬ ਦੇ ਨਾਲ we are making our immigration system more responsive to the need of the country by making sure that we have the skilled worker needed to fill the labor gap. Many home care workers who provided essentially support to senior children and peoples with disability have already applied for permanent residency through the pilot program. Due to ongoing high demand, interest in the home care worker immigration pilot continue to exceed the space available, leading to longer wait time. ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਬਹੁਤ ਵੱਡਾ ਇੰਟਰਸਟ ਲੋਕਾਂ ਨੇ ਸ਼ੋਅ ਕੀਤਾ ਇਸ ਪ੍ਰੋਗਰਾਮ ਦੇ ਵਿੱਚ। ਜ਼ਿਆਦਾ ਐਪਲੀਕੇਸ਼ਨ ਹੋਣ ਦਾ ਕਰਕੇ ਜਾਂ ਕਹਿ ਸਕਦੇ ਕਿ ਇਸ ਦੇ ਵਿੱਚ ਇੰਨਾ ਇੰਟਰਸਟ ਸ਼ੋਅ ਕਰਨ ਦਾ ਕਰਕੇ ਇਹਦੇ ਵਿੱਚ ਇੱਕ ਪ੍ਰੋਬਲਮ ਹੋਰ ਪੈ ਰਹੀ ਹੈ ਕਿ ਇੱਕ ਲੰਮਾ ਵੇਟਿੰਗ ਟਾਈਮ ਪੀਰੀਅਡ ਜਿਹੜਾ ਉਹ ਵੀ ਚੱਲ ਰਿਹਾ ਤੇ ਜਿਹੜਾ ਸਿਸਟਮ ਹੈ ਦੋ ਹਜ਼ਾਰ ਛੱਬੀ ਤੋਂ ਲੈ ਕੇ ਅਠਾਈ ਤੱਕ ਦਾ, ਉਹਨੂੰ ਟੋਟਲ ਸਿਸਟਮ ਨੂੰ ਇਹ ਰੀਸਟੋਰ ਕਰ ਰਹੇ ਆ, ਯਾਨੀ ਕਿ ਇਸ Immigration ਪ੍ਰੋਸੈਸ ਨੂੰ ਆਪਣੇ ਹੋਰ ਸ਼ਾਰਪ ਬਣਾ ਰਹੇ, ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਸੋ ਇਹ ਕੀ ਚਾਹੁੰਦੇ ਆ? In order to prioritize processing of existing applications, ਉਹਨਾਂ ਨੇ ਕਿਹਾ ਕਿ ਜਿਹੜੀਆਂ ਐਗਜ਼ਿਸਟਿੰਗ ਐਪਲੀਕੇਸ਼ਨਸ ਨੇ ਉਹਨਾਂ ਨੂੰ ਪ੍ਰਾਇੋਰਟਾਈਜ਼ ਕੀਤਾ ਜਾਵੇਗਾ, ਉਹਨਾਂ ਦੀ ਪ੍ਰੋਸੈਸਿੰਗ ਜਿਹੜੀ ਹੈ ਉਹਨਾਂ ਨੂੰ ਤੇਜ਼ ਕੀਤਾ ਜਾਵੇਗਾ। I R C C ਨੇ ਫਿਲਹਾਲ ਫੈਸਲਾ ਲਿਆ ਕਿ ਇਹ ਇਨਟੇਕ ਜਿਹੜਾ ਉਹਨੂੰ ਪੌਜ਼ ਕੀਤਾ ਜਾਵੇ। ਕੀ ਲਿਖਿਆ ਅੱਗੇ? I R C C will pause intake until further notice, ਯਾਨੀ ਕਿ ਅਗਲੇ ਨੋਟਿਸ ਤੱਕ ਇਹ ਇਨਟੇਕ ਜਿਹੜਾ ਉਹ ਪੌਜ਼ ਰਹੇਗਾ। This means that the pilot intake will not reopen in March ਦੋ ਹਜ਼ਾਰ ਛੱਬੀ, ਯਾਨੀ ਕਿ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇਹ ਰੀਓਪਨ ਨਹੀਂ ਹੋਵੇਗਾ। ਹੁਣ ਦੇਖੋ, ਇੱਕ ਗੱਲ ਸਮਝਿਓ ਧਿਆਨ ਦੇ ਨਾਲ, ਇਹ ਪ੍ਰੋਗਰਾਮ ਬੰਦ ਨਹੀਂ ਕੀਤਾ ਗਿਆ, ਇਸ ਪ੍ਰੋਗਰਾਮ ਨੂੰ ਪੌਜ਼ ਕੀਤਾ ਗਿਆ ਤੇ ਉਹਦਾ ਇੱਕ ਇਨਟੇਕ ਸਿਰਫ ਪੌਜ਼ ਕੀਤਾ ਗਿਆ। ਜਿਹੜਾ ਦੋ ਹਜ਼ਾਰ ਪੱਚੀ ਵਾਲਾ ਇਨਟੇਕ ਸੀਗਾ ਉਹ ਹੋਇਆ, ਤੇ ਜਿਹੜਾ ਹੁਣ ਇਨਟੇਕ ਸੀਗਾ ਮਾਰਚ ਦੋ ਹਜ਼ਾਰ ਛੱਬੀ ਵਾਲਾ, ਉਹਨੂੰ ਸਿਰਫ ਪੌਜ਼ ਕੀਤਾ ਗਿਆ ਹੈਗਾ। ਤੇ ਉਹ ਜਿਹੜਾ ਪੌਜ਼ ਕੀਤਾ ਹੈ ਉਹਨੂੰ ਦੁਬਾਰਾ ਰਿਜ਼ਿਊਮ ਕਦੋਂ ਕੀਤਾ ਜਾਵੇਗਾ, ਉਹਨਾਂ ਨੇ ਬੜਾ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਅਗਲੇ ਨੋਟਿਸ ਤੱਕ। I R C C will continue to process application received to date in in line with the immigration level plan. ਉਹਨਾਂ ਨੇ ਕਿਹਾ ਕਿ ਜਿਹੜਾ ਸਾਡਾ Immigration ਲੈਵਲ ਪਲਾਨ ਹੈ ਉਹਦੇ ਹਿਸਾਬ ਦੇ ਨਾਲ ਅਸੀਂ ਜਿਹੜੀਆਂ ਪਹਿਲਾਂ ਤੋਂ ਲੱਗੀਆਂ ਹੋਈਆਂ ਐਪਲੀਕੇਸ਼ਨਸ ਨੇ ਉਹਨਾਂ ਦੇ ਉੱਤੇ ਕੰਮ ਕਰਾਂਗੇ ਤੇ ਉਹਦੇ ਹਿਸਾਬ ਦੇ ਨਾਲ ਉਹਨਾਂ ਦੇ ਅਪਰੂਵਲ ਆਉਣਗੇ। While we understand that uh, this will be disappointing for prospective applicants and their families, this pause will prevent further inventory grow and support our goal to bring immigration back to sustainable level. Any further update on the program will be shared publicly.
ਉਹਨਾਂ ਨੇ ਕਿਹਾ ਕਿ ਜਿਹੜੀ ਇਹ ਤੋਂ ਲੈ ਕੇ ਕੋਈ ਵੀ ਹੋਰ ਅਪਡੇਟ ਆਵੇਗੀ, ਉਹ ਜਲਦੀ ਹੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਉਹਨਾਂ ਨੇ ਕਿਹਾ ਕਿ ਇਸ ਪ੍ਰੋਗਰਾਮ ਨੂੰ ਪੌਜ਼ ਕਰਨਾ, ਸਮਝਦੇ ਹਾਂ ਕਈ ਲੋਕ ਇਹ ਤੋਂ ਡਿਸਪਾਇੰਟਡ ਨੇ, ਪਰ Immigration ਦਾ ਜਿਹੜਾ ਟੋਟਲ ਰੀਸਟੋਰ ਕਰ ਰਹੇ ਨੇ, ਉਹਦੀ ਨੀਡ ਦੇ ਹਿਸਾਬ ਦੇ ਨਾਲ ਉਹ ਚੱਲ ਰਹੇ ਹੈਗੇ ਨੇ ਕਿ ਜੋ ਕੈਨੇਡਾ ਨੂੰ ਲੋੜ ਹੈ, ਕੈਨੇਡਾ ਦੇ ਹਿਸਾਬ ਦੇ ਨਾਲ ਚੱਲ ਰਹੇ ਨੇ ਕਿ ਇਹ ਸਾਰੇ ਸਿਸਟਮ ਨੂੰ ਦਰੁਸਤ ਕੀਤਾ ਜਾਵੇ, ਮੁੜ ਪਟਰੀ ਤੇ ਲਿਆਂਦਾ ਜਾਵੇ। ਸੋ ਇਹ ਇਹਦੀ ਆਫੀਸ਼ੀਅਲ ਨਿਊਜ਼ ਹੈ। ਪਹਿਲੀ ਗੱਲ, ਇਹ ਪ੍ਰੋਗਰਾਮ ਬੰਦ ਨਹੀਂ ਹੋਇਆ, ਇਹ ਪ੍ਰੋਗਰਾਮ ਪੌਜ਼ ਕੀਤਾ ਗਿਆ, ਇਹਦਾ ਇੱਕ ਇਨਟੇਕ ਪੌਜ਼ ਕੀਤਾ ਗਿਆ। ਨੈਕਸਟ ਇਨਟੇਕ ਇਹਦਾ ਕਦੋਂ ਕੰਡਕਟ ਕੀਤਾ ਜਾਂਦਾ ਹੈ, ਇਸ ਬਾਰੇ ਜਦੋਂ ਕੋਈ ਆਫੀਸ਼ੀਅਲ ਅਪਡੇਟ ਹੋਵੇਗੀ, ਤੁਹਾਡੇ ਤੱਕ ਲੈ ਕੇ ਆਵਾਂਗੇ। ਚੈਨਲ ਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਕੇ ਰੱਖਣਾ ਹੈ, ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਤੁਹਾਡਾ ਚੈਨਲ ਹੈ, ਸਿਰਫ ਤੁਹਾਡੀ ਅਸੀਂ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ, ਫਾਈਲਿੰਗ ਅਸੀਂ ਨਹੀਂ ਕਰਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਜਿੰਨਾ ਹੋ ਸਕੇ ਇਹਨੂੰ ਸਰਕੂਲੇਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।